Waheguru. ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਲੋਨ ਤੇ ਰਾਖੋ ਪ੍ਰਭੂ। ਨਾਨਕ ਦੇ ਪਰ ਹੱਥ, ਦੇ ਪਰ ਹੱਥ, ਦੇ ਪਰ ਹੱਥ। ਆਗੈ ਅਰਦਾਸ।
ਹਮਾਰੀ। ਜੀਉ ਵੇਖ ਸਭ ਤੇਰਾ, ਕਉ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ ਮੇਰਾ। ਹਮ ਅਵਗਣ ਪਰ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ
ਸ਼ਬਦ ਕੀਰਤਨ ਸੁਣ ਕੇ, ਮੱਥਾ ਟੇਕ ਕੇ, ਉਹਤੋਂ ਬਾਅਦ 'ਚ ਪ੍ਰਸ਼ਾਦ ਲੈ ਕੇ ਪਰਿਕਰਮਾ ਤੁਹਾਨੂੰ ਬਾਹਰਲੀ ਕਰਾ ਦਿੰਦੇ ਹਾਂ, ਬਾਹਰਲੀ ਸਾਈਡ ਤੋਂ। ਇੱਧਰ ਸੰਗਤ ਆਰਾਮ ਕਰ ਰਹੀ ਹੈ। ਇਹਦੇ ਨਾਲ ਨਾਲ ਦੇਖੀ ਜਾਓ ਜੀ, ਦਰਸ਼ਨ ਕਰੋ। ਸੱਚਖੰਡ ਸ਼੍ਰੀ ਹਜ਼ੂਰ ਸਾਹਿਬ।
ਮਾਧੋ ਰਾਮ ਤੇ ਇੱਕ ਦਾਨ, ਮਾਧੋ ਰਾਮ ਤੇ ਇੱਕ ਦਾਨ, ਮਾਧੋ ਰਾਮ ਤੇ ਇੱਕ ਦਾਨ,
ਮਾਧੋ
ਰਾਮ ਤੇ ਇੱਕ ਦਾਨ, ਮਾਧੋ ਰਾਮ ਤੇ ਇੱਕ ਦਾਨ, ਮਾਧੋ ਰਾਮ ਤੇ ਇੱਕ ਦਾਨ। ਸਗਲ ਮਨੋਰਥ ਪੂਰਨ ਹੋਵੈ,
ਨਿਸ਼ਾਨ ਸਾਹਿਬ।
ਸਗਲ ਮਨੋਰਥ ਪੂਰਨ ਹੋਵੈ। ਸਿਮਰੋ ਤੁਮਰਾ ਨਾਮ।
ਦਾ ਦੁਪਹਿਰ ਦਾ ਟਾਈਮ ਹੈ, ਇਸ ਵੇਲੇ ਸੰਗਤ ਥੋੜ੍ਹੀ ਘੱਟ ਹੁੰਦੀ ਹੈ, ਤਾਂ ਦੂਜੇ ਗੁਰੂ ਘਰਾਂ 'ਚ ਦਰਸ਼ਨ ਕਰਨ ਗਈ ਹੁੰਦੀ। ਸ਼ਾਮ ਨੂੰ 5 ਕੁ ਵਜੇ ਲਗਭਗ ਪੂਰਾ ਰਸ਼ ਪੈ ਜਾਂਦਾ।
ਮਾਧੋ ਰਾਮ ਤੇ ਇੱਕ ਦਾਨ, ਮਾਧੋ ਰਾਮ ਤੇ ਇੱਕ ਦਾਨ, ਮਾਧੋ
ਵੀਰ ਜੀ ਸੇਵਾ ਕਰਦੇ।
ਵਾਹਿਗੁਰੂ। ਕਰ ਲਓ ਦਰਸ਼ਨ ਪਿਆਰਿਓ। ਸੱਚਖੰਡ ਸ਼੍ਰੀ ਹਜ਼ੂਰ ਸਾਹਿਬ।
ਡਾਕਟਰ ਦੀਆਂ ਫੋਟੋਆਂ ਚੁੱਕੀਆਂ, ਵੀਡੀਓ ਬਣਾਈਆਂ, ਵਾਹ ਜੀ, ਕੁਛ ਦਾ ਪਾ ਗਏ ਜੀ ਤੁਹਾਨੂੰ, ਕੁਛ ਰਹਿੰਦੀਆਂ ਜੀ। ਹੈਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਹ ਸੰਗਤ ਜੀ ਉਹ ਘੋੜਾ ਆ ਜਿਹੜਾ ਮਤਲਬ ਮਹਾਰਾਜ ਦਾ ਘੋੜਾ, ਜਿੱਦਾਂ ਗੱਦੀ ਗਾਂਹ ਤੋਂ ਗਾਂਹ ਇਹਨਾਂ ਨੂੰ ਵੀ ਦੇ ਦਿੱਤੀ ਜਾਂਦੀ ਹੈ ਨਾ ਜਿੰਨੇ ਵੀ ਘੋੜੇ ਆ, ਤੇ ਹੁਣ ਇਹਦੇ ਕੋਲ ਆ ਜੀ ਇਹ ਘੋੜਾ, ਮੇਨ ਘੋੜਾ ਆ। ਤੇ ਬਾਕੀ ਵੀ ਘੋੜੇ ਤੁਹਾਨੂੰ ਦਿਖਾਉਂਦੇ ਆ, ਦੇਖੋ ਕਿੰਨੇ ਸੋਹਣੇ ਸੋਹਣੇ ਘੋੜੇ ਆ, ਉੱਧਰ ਦੀ ਘੁਮਾਉਂਦੇ ਆ। ਤੇ ਆ ਕਰ ਲਓ ਦਰਸ਼ਨ ਜੀ। ਵਾਹਿਗੁਰੂ ਵਾਹਿਗੁਰੂ। ਅਨਮੋਲ ਸਿੰਘ ਇਹਨਾਂ ਦਾ ਨਾਮ ਹੈ ਜੀ। ਦੇਖੋ ਕਿੰਨੇ ਸੋਹਣੇ ਸੋਹਣੇ ਘੋੜੇ ਆ। ਵਾਹਿਗੁਰੂ। ਦੇਖੀ ਆਓ ਜੀ ਦਰਸ਼ਨ ਦੀਦਾਰੇ ਸਿੰਘਾਂ ਦੇ ਘੋੜੇ। ਇਹ ਥੋੜੇ ਛੋਟੇ ਆ। ਆ ਵੀ ਆ ਉਦੋਂ ਹੀ ਛੋਟੇ ਆ ਬੱਚੇ। ਤੇ ਇਹ ਜਿੱਦਾਂ ਬਾਬਾ ਜੀ ਇਹ ਸੰਗਤ ਚਾੜ੍ਹ ਕੇ ਜਾਂਦੀ ਹੈ ਜੀ?
ਹਾਂਜੀ ਹਾਂਜੀ, ਚੜ੍ਹਾਈ ਜਾਂਦੀ ਹੈ।
ਠੀਕ ਹੈ ਜੀ। ਇਹ ਸੰਗਤ ਚਾੜ੍ਹ ਕੇ ਜਾਂਦੀ ਹੈ ਕਹਿੰਦੇ, ਜਿੱਦਾਂ ਕਿਸੇ ਨੇ ਸੁੱਖਿਆ ਹੋਵੇ ਮਹਾਰਾਜ ਤੁਹਾਡੇ ਨਾਂ ਦਾ ਘੋੜਾ ਜਦੋਂ ਇੱਥੇ ਛੱਡ ਕੇ ਜਾਣਾ, ਤੇ ਫਿਰ ਉੱਦਾਂ ਆਹ ਸਾਰੇ ਸੰਗਤ ਵੱਲੋਂ ਛੱਡੇ ਗਏ ਆ। ਤੇ ਇਹਨਾਂ ਵਿੱਚੋਂ ਹੀ ਪਤਾ ਨਹੀਂ ਕਿਹੜੇ ਘੋੜੇ ਤੇ ਕਿਰਪਾ ਹੋ ਜਾਂਦੀ ਆ, ਤੇ ਉਹਨੂੰ ਜਿੱਦਾਂ ਮਤਲਬ ਕਹਿੰਦੇ ਗਾਂਹ ਜਿੱਦਾਂ ਗੱਦੀ ਅੱਗੇ ਜਿਹੜਾ ਘੋੜਾ ਸੀ ਇਦੋਂ ਪਹਿਲਾਂ ਆਹ ਵਾਲੇ ਤੋਂ ਅਨਮੋਲ ਸਿੰਘ ਤੋਂ, ਉਹ ਕਹਿੰਦੇ ਵੀ 60 ਸਾਲ ਦਾ ਹੋ ਕੇ ਜਿੱਦਾਂ ਉਹਨੇ ਸਰੀਰ ਛੱਡਿਆ, 60 ਸਾਲ ਉਹਨੇ ਸੇਵਾ ਕੀਤੀ ਮਹਾਰਾਜ ਦੀ ਸਵਾਰੀ ਦੇ ਲਈ। ਤੇ ਜਦੋਂ ਕੱਢਦੇ ਹੁੰਦੇ ਆ ਨਾ ਹੋਲਾ ਮਹੱਲੇ ਤੇ ਵੀ ਉੱਦਾਂ ਵੀ, ਤੇ ਆਹ ਦੇਖ ਲਓ ਜੀ, ਆਹ ਸਾਰੇ ਆਹ ਦੇਖ ਲਓ, ਇਹ ਸੰਗਤ ਵੱਲੋਂ ਜਿਹੜੇ ਇੱਥੇ ਘੋੜੇ ਦਿੱਤੇ ਗਏ, ਜੋ ਕਿੰਨੇ ਸੋਹਣੇ ਸੋਹਣੇ ਆ। ਸਾਂਭ ਸੰਭਾਲ ਇਹਨਾਂ ਦੀ ਪੂਰੀ ਹੁੰਦੀ ਇੱਥੇ। ਤੇ ਇਦਾਂ ਨਹੀਂ ਹੈਗਾ ਵੀ ਕੋਈ ਵੀ ਘੋੜਾ ਮਤਲਬ ਜਿੱਦਾਂ ਤੁਹਾਨੂੰ ਮਾੜਾ ਜਿਹੀ ਵੀ ਕਿਸੇ ਦੇ ਮਿੱਟੀ ਲੱਗੀ ਦਿਸੂਗੀ। ਬਹੁਤ ਪ੍ਰੀਤ ਦੇ ਨਾਲ ਸੇਵਾਦਾਰ ਸੇਵਾ ਕਰਦੇ ਆ। ਤੇ ਆਹ ਦੇਖ ਲਓ ਜੀ, ਇਹ ਘੋੜੇ ਆ। ਗਾਂਹ ਤੋਂ ਗਾਂਹ ਜਿੱਦਾਂ ਵੀ ਸੰਗਤ ਦੇ ਕੇ ਜਾਂਦੀ ਆ ਤੇ ਉਹ ਫਿਰ ਇੱਥੇ ਰੱਖਦੇ ਆ। ਤੇ ਉਹ ਇੱਧਰ ਵੱਡੇ ਘੋੜੇ ਆ। ਆਹ ਦੇਖ ਲਓ ਜੀ। ਮੈਂ ਤੁਹਾਨੂੰ ਹੋਰ, ਆਹ ਦੇਖ ਲਓ, ਵੀਰ ਸੇਵਾ ਕਰਦਾ। ਮਤਲਬ ਜਿੱਦਾਂ ਮਾੜਾ ਮੋਟਾ ਗੋਹਾ ਕਰਦੇ ਆ ਜਾਂ ਕੁਛ ਵੀ ਥੱਲੇ ਡਿੱਗਦਾ ਤਾਂ ਨਾਲ ਨਾਲ ਉਹਦੀ ਸਾਫ਼ ਸਫਾਈ ਕਰਕੇ ਤੇ ਸੇਵਾ ਕਰਦੇ ਆ ਵੀਰ ਆਪਣੇ। ਤੇ ਇੱਧਰ ਆ ਪੱਠੇ ਆਏ ਆ ਇਹਨਾਂ ਦੇ ਲਈ। ਇਹ ਚਰੀ ਲੱਗਦੀ ਆ ਹਨਾ? ਹਾਂ, ਆ ਚਰੀ, ਚਰੀ ਆ ਇਹ। ਚਰੀ ਪਾ ਕੇ ਇੱਧਰ ਤੂੜੀ ਪਈ ਆ ਤੇ ਆ ਮਸ਼ੀਨ ਕੁਤਰ ਕੇ ਦਾ ਵੀਰ ਹੁਣੀ ਸੇਵਾ ਕਰਦੇ ਆ ਇੱਥੇ। ਤੇ ਆਹ ਘੋੜਿਆਂ ਦੇ ਲਈ ਫੀਡ ਆ ਜਿੱਦਾਂ ਜਿਹੜੀ ਸੰਗਤ ਵੱਲੋਂ। ਹਾਂਜੀ।
ਮੇਨ ਸੇਵਾਦਾਰ ਸਾਡਾ
ਹਾਂਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ ਜਿੱਦਾਂ ਮਤਲਬ ਮੈਂ ਦੇਖਿਆ ਵੀ ਜਿੱਦਾਂ ਘੋੜਿਆਂ ਦੀ ਸਾਫ਼ ਸਫਾਈ ਬਹੁਤ ਹੈ ਜੀ। ਇਹ ਕਿੰਨੇ ਕੁ ਸੇਵਾਦਾਰ ਇੱਥੇ ਇਹਨਾਂ ਤੇ ਰਹਿੰਦੇ ਆ? ਜਿੱਦਾਂ ਮਤਲਬ ਆਪਣੇ ਕੋਲ ਹੁਣ ਇੱਥੇ 30 ਕੁ ਘੋੜੇ ਹੈਗੇ ਜੀ? ਹਾਂਜੀ, ਛੇ ਸੇਵਾਦਾਰ, 30 ਕੁ ਘੋੜੇ ਹੈਗੇ ਜੀ ਇੱਥੇ?
ਸੇਵਾਦਾਰ ਹੈ। इधर 65 घोड़ा है।
65 ਘੋੜਾ। ਬਹੁਤ ਵਧੀਆ ਜੀ, ਸਾਫ਼ ਸਫਾਈ ਐਨ ਦੇਖ ਲਓ ਜੀ, ਕਿ ਕਿਸੇ ਦੇ ਵੀ ਦਾ ਮਤਲਬ ਮਿੱਟੀ ਨਹੀਂ। ਮਾਲਕ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਇਹਨਾਂ ਵੀ ਭਰਤੀ ਕਰਤੀ ਪੂਰੇ ਰਾਤ ਦੀ।
ਇਹ ਸੰਗਤ ਜਿੱਦਾਂ ਮਤਲਬ ਸੰਗਤ ਵੱਲੋਂ ਦਿੱਤੇ ਗਏ ਜੀ, ਹੈ ਨਾ?
ਹਾਂਜੀ।
ਜਿੱਦਾਂ ਕਿਸੇ ਦੀ ਸੁੱਖਣਾ ਹੁੰਦੀ ਵੀ ਮਹਾਰਾਜ ਤੁਹਾਡੇ ਨਾਂ ਦਾ ਘੋੜਾ ਦੇਣਾ ਹੈ ਨਾ। ਆਹ ਦੇਖ ਲਓ ਜੀ। ਤੇ ਜਿਹੜਾ ਬਾਬਾ ਜੀ ਪਹਿਲਾਂ ਘੋੜਾ ਜਿੱਦਾਂ ਇੱਕ ਸਰੀਰ ਛੱਡ ਗਿਆ, ਜਿਹੜਾ ਇਹ ਵਾਲੇ ਘੋੜੇ ਤੋਂ ਪਹਿਲਾਂ ਹੁੰਦਾ ਸੀ ਵੱਡਾ ਘੋੜਾ, ਤੇ ਉਹਦੀ ਉਮਰ ਕਿੰਨੀ ਕੁ ਸੀ?
ਉਹਨਾਂ ਦੀ ਉਮਰ 14 ਸਾਲ ਸੀ। ਦਿਲਬਾਗ ਘੋੜਾ ਇਹਦਾ ਨਾਂ ਸੀ, 14 ਸਾਲ ਦਾ ਘੋੜਾ ਸੀ।
ਅੱਛਾ, ਮੈਨੂੰ ਕਿਸੇ ਨੇ ਰਾਸਤੇ ਵਿੱਚ ਦੱਸਿਆ, ਕਹਿੰਦੇ 60 ਸਾਲ ਸੀ।
ਨਹੀਂ, ਫੇਕ ਹੈ ਜੀ ਉਹ।
ਫੇਕ ਹੈ ਜੀ ਉਹ।
30 ਸੇ 25 ਸਾਲ ਰਹਿੰਦੀ।
ਠੀਕ ਹੈ ਜੀ। ਤੇ ਹੁਣ ਇਹਨਾਂ ਦਾ ਨਾਂ ਕੀ ਆ? ਅਨਮੋਲ ਸਿੰਘ?
ਹਾਂਜੀ, ਬਾਬਾ ਅਨਮੋਲ ਸਿੰਘ।
ਬਾਬਾ ਅਨਮੋਲ ਸਿੰਘ। ਠੀਕ ਹੈ, ਧੰਨਵਾਦ ਜੀ।